ਅੱਛਾ, ਤੁਸੀਂ ਪਹਿਲੀ ਵਾਰੀ ਇੱਥੇ ਆਏ ਹੋ?
ਨਹੀਂ ਨਹੀਂ, ਬੜੇ ਚਿਰ ਦੇ ਰਹਿਣ ਡੇ ਅਸੀਂ ਇੱਥੇ।
ਇਸੇ ਕਮਰੇ 'ਚ ਹੀ?
ਨਹੀਂ ਜੀ, ਰਹਿੰਦੇ ਉਧਰ ਕਮਰੇ ਸਾਡੇ ਤੇ ਉਧਰ ਡੁੱਬ ਗਏ ਉਹ ਵੀ, ਅਸੀਂ ਤਾਂ ਕਰਕੇ ਇੱਧਰ ਆਏ ਹਾਂ।
ਸੋ ਬਲਾਕ ਕਾਹਨੂੰਵਾਨ ਦੇ ਪਿੰਡ ਫੱਤੂ ਬਰਕਤ ਦੇ ਵਿੱਚ ਜਿੱਥੇ ਕੁਝ ਘਰ ਜਿਹੜੇ ਆ ਦਰਿਆ ਬਿਆਸ ਦੀ ਧੁੱਸੀ ਦੇ ਅੰਦਰ ਆ ਹੜ੍ਹ ਦੇ ਮਾਰ ਹੇਠ ਆ ਚੁੱਕੇ ਆ, ਪਰ ਉਸ ਤੋਂ ਵੀ ਵੱਧ ਜਿਹੜੀ ਮਾਰ ਆ ਉਹ ਸਾਨੂੰ ਪਿੰਡ ਵਾਲੇ ਪਾਸੇ ਜਿੱਥੇ ਰਿਹਾਇਸ਼ੀ ਪੱਕੇ ਮਕਾਨ ਆ ਲੋਕਾਂ ਦੇ, ਉਹਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਪਿਛਲੇ ਕੁਝ ਦਿਨਾਂ ਤੋਂ ਭਾਰੀ ਤੇ ਦਰਮਿਆਨੀ ਬਰਸਾਤ ਹੋ ਰਹੀ ਆ, ਪਰ ਪਿਛਲੇ ਤੀਹ ਘੰਟਿਆਂ ਤੋਂ ਜੋ ਬਰਸਾਤ ਦਾ ਇੱਕ ਸਾਨੂੰ ਬਹੁਤ ਭਿਆਨਕ ਰੂਪ ਦੇਖਣ ਨੂੰ ਮਿਲਿਆ, ਜਿੱਥੇ ਦਰਿਆ ਬਿਆਸ ਦਾ ਪਾਣੀ ਜਿਹੜਾ ਵਾ ਉਹ ਧੁੱਸੀ ਬੰਨ੍ਹ ਦੇ ਨਾਲ ਲੱਗ ਚੁੱਕਿਆ। ਉਸ ਦੇ ਨਾਲ ਨਾਲ ਜਿਹੜਾ ਉੱਤੋਂ ਤੀਹ ਘੰਟੇ ਮੀਂਹ ਪਿਆ, ਉਹਨੇ ਵੀ ਲੋਕਾਂ ਦਾ ਨੱਕ ਵਿੱਚ ਦਮ ਕਰ ਦਿੱਤਾ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਉਹ ਜਰਾ ਕਿ ਆ ਜਿਹੜਾ ਦਰਿਆ ਬਿਆਸ ਦਾ ਪਾਣੀ ਆ, ਇੱਧਰ ਤੁਸੀਂ ਦੇਖ ਸਕਦੇ ਹੋ ਘਰਾਂ ਦੇ ਵਿੱਚ ਆ ਵੜਿਆ, ਔਰ ਆ ਜਿਹੜੇ ਘਰਾਂ ਦੇ ਵਿੱਚ ਰਹਿਣ ਵਾਲੇ ਲੋਕ ਆ ਇਹ ਘਰੋਂ ਬੇਘਰ ਹੋ ਚੁੱਕੇ ਆ। ਆ ਇੱਥੇ ਸਾਡੇ ਕੋਲ ਕੁਝ ਹੈਗੇ ਆ ਇੱਥੇ ਦਰਿਆ ਬਿਆਸ ਦੇ ਕੰਢੇ ਜਿਹੜੇ ਰਹਿਣ ਵਾਲੇ ਲੋਕ ਆ। ਕਿਹੜਾ ਪਿੰਡ ਤੁਹਾਡਾ?
ਸਰ ਫੱਤੂ ਬਰਕਤ।
ਫੱਤੂ ਬਰਕਤ। ਕੀ ਨਾਂ ਤੁਹਾਡਾ?
बदरी सुखिया।
ਬਦਰੀ ਸੁਖੀਆ।
हाँ सर।
ਕਿੰਨੇ ਕੁ ਚਿਰ ਤੋਂ ਰਹਿੰਦੇ ਹੋ ਇੱਥੇ?
ਇੱਥੇ ਸਰ मुझे हो गया बीस बाईस साल।
ਕੀ ਕੰਮ ਕਰਦੇ ਹੋ?
ऐसे दिहाड़ी टपा करते हैं।
ਹਾਂ।
ता गन्ने गुने छिलते जे जिम- जिम्मेदार।
ਮਜ਼ਦੂ- ਮਜ਼ਦੂਰੀ ਕਰਦੇ।
हाँ, मजदूरी करते सर।
ਤੇ ਹੁਣ ਇਹ ਇਹ ਤੁਹਾਡਾ ਘਰ ਆ ਜਿਹੜਾ?
हाँ सर, हमारा घर है।
ਅੱਛਾ, ਇਹ ਡੁੱਬ ਗਿਆ ਜੀ?
हाँ जी, डूब गया सर।
ਅੱਛਾ।
हाँ सर।
ਤੋ ਇਹ ਇਹ ਕਦੋਂ ਦਾ ਡੁੱਬਿਆ, ਪਤਾ ਕੁਛ?
ये सर डुबिया करीब रख लो जी कि हफ्ता दिन हो गया ये।
ਹੂੰ।
हफ्ता दिन से कम नहीं, पानी नहीं हटता, नहीं कोई ऐसा ऐसी पूरा पानी फुले हो जा रहा है।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਨਾਲ ਦੀ ਨਾਲ ਇਹ ਜਿਹੜਾ ਪਾਣੀ ਚੜਿਆ, ਇਹ ਘਰ ਦੇ ਹਾਲਾਤ ਜਿਹੜੇ ਆ ਉਹ ਨਾਲ ਦੇ ਨਾਲ ਜ਼ਰੂਰ ਜਿਹੜੇ ਆ ਉਹ ਸਾਡੇ ਦੇਖਣ ਵਾਲਿਆਂ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੇ ਲੋਕਾਂ ਨੂੰ ਪਤਾ ਲੱਗੇ ਕਿ ਬਰਸਾਤ ਦੇ ਨਾਲ ਕੀ ਹਾਲਾਤ ਬਣੇ ਆ। ਸੋ ਇਹਨਾਂ ਦੇ ਪਰਿਵਾਰ ਦੇ ਜੀ ਵੀ ਇੱਥੇ ਹੋਰ ਸਾਡੇ ਨਾਲ ਹਾਜ਼ਰ ਆ। ਅਹ ਕੀ ਕੀ ਮੁਸ਼ਕਲ ਆਉਂਦੀ ਆ ਤੁਹਾਨੂੰ? ਬੋਲੋ ਬੋਲੋ, ਕੀ ਮੁਸ਼ਕਲ ਆਈ ਆ?
ਕੀ ਕਹਵੇ?
ਨਹੀਂ, ਤੁਹਾਡੇ ਘਰ ਦੇ ਵਿੱਚ ਪਾਣੀ ਵੜ ਗਿਆ, ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ये बा वो तुलसी बगल।
ਤੁਸੀਂ ਬਗਲ।
हम्म।
ਉੱਥੇ ਕੋਈ ਹੈਗਾ ਮਾੜਾ ਮੋਟਾ ਰਹਿਣ ਦਾ ਤੁਹਾਡਾ ਕੋਈ?
नहीं, पानी चूता है।
ਕੋਈ ਛੱਤ ਚੋਂਦੀ ਆ?
हाँ।
ਉੱਤੇ ਤਰਪਾਲ ਤਰਪੂਲ?
हाँ, तिरपाल तुरपाल है मरा मोटा।
ਨਹੀਂ ਕੋਈ ਮਹਿਕਮੇ ਵੱਲੋਂ ਕੋਈ? ਅੱਛਾ, ਤੁਸੀਂ ਪਹਿਲੀ ਵਾਰੀ ਇੱਥੇ ਆਏ ਹੋ?
ਨਹੀਂ ਨਹੀਂ, ਬੜੇ ਚਿਰ ਦੇ ਰਹਿਣ ਡੇ ਅਸੀਂ ਇੱਥੇ।
ਇਸੇ ਕਮਰੇ 'ਚ ਹੀ?
ਨਹੀਂ ਜੀ, ਰਹਿੰਦੇ ਉਧਰ ਕਮਰੇ ਸਾਡੇ ਤੇ ਉਧਰ ਡੁੱਬ ਗਏ ਉਹ ਵੀ, ਅਸੀਂ ਤਾਂ ਕਰਕੇ ਇੱਧਰ ਆਏ ਹਾਂ।
ਅੱਛਾ, ਇੱਥੇ ਹੁਣ ਤਾਂ ਆਏ।
ਹਾਂਜੀ।
ਹੁਣ ਤੁਸੀਂ ਸਰਕਾਰ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ, ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਕੀ, ਉਹਨਾਂ ਨੂੰ ਪਤਾ ਹੀ ਆ ਜੀ।
ਨਹੀਂ, ਕੋਈ ਦੱਸੋ ਨਾ ਕਿ ਤੁਹਾਡੇ ਘਰਾਂ ਦੇ ਕੀ ਹਾਲਾਤ ਆ, ਤੁਹਾਡਾ ਅ, ਖਰਚੇ ਪੱਠੇ ਦਾ ਜਿਹੜਾ ਦਾਣੇ ਫੱਕੇ ਦਾ ਕੀ ਹਾਲਾਤ ਆ ਤੁਹਾਡਾ?
ਹਾਲਾਤ ਮਾੜੇ ਹੀ, ਕੁੱਖ ਨਹੀਂ ਚੱਲਣ ਡਿਆ।
ਚਲੋ ਇਹਨਾਂ ਦੇ ਇੱਥੇ ਅ, ਘਰ ਵਾਲੇ ਆ, ਉਹਨਾਂ ਨੂੰ ਪੁੱਛ ਲੈਨੇ ਆ। ਬੀਬੀ, ਕੀ ਨਾਂ ਤੁਹਾਡਾ?
ਤੁਸੀਂ ਆਪ ਹੀ ਦੱਸੋ, ਮੈਂ ਨੀ ਦੱਸ।
ਨਹੀਂ ਨਹੀਂ ਨਹੀਂ, ਘਰ ਕੋਈ ਦਾਣਾ ਪਾਣੀ ਹੈਗਾ? ਕੋਈ ਰੋਟੀ ਪਾਣੀ ਹੈ?
ਨਹੀਂ ਹੈਗਾ, ਨਹੀਂ ਹੈਗਾ, ਕੁਛ ਨਹੀਂ ਹੈਗਾ।
ਤੇ ਕੋਈ ਰੋਟੀ ਪਾਣੀ ਖਾਦਾ ਵਾ?
ਨਹੀਂ ਨਹੀਂ ਖਾਧਾ, ਹਲੇ ਨਹੀਂ ਕੁਛ ਵੀ ਖਾਧਾ।
ਹੈ ਨਹੀਂ ਫਿਰ
ਪੈਸਾ ਨਹੀਂ ਕੋਈ ਹੈਗਾ ਤੇ ਖਾਣਾ ਕੀ ਹੈ? ਹੈ ਨਹੀਂ।
ਨਹੀਂ ਤੇ ਫਿਰ ਤੁਸੀਂ ਵੀ ਕਰਦੇ ਹੋ, ਮਜ਼ਦੂਰੀ ਕਰਦੇ ਹੋ?
ਹਾਂਜੀ, ਕਰਦੇ ਪਹਿਲਾਂ ਕੰਮ ਕੁੰਮ, ਹੁਣ ਬੰਦ ਹੋ ਗਿਆ ਵੈਸੇ।
ਮੀਂਹ ਕਰਕੇ?
ਹਾਂਜੀ, ਮੀਂਹ ਕਰਕੇ, ਨਾਲੇ ਵੈਸੇ ਵੀ ਪਾਣੀ ਆ ਗਿਆ।
ਘਰ ਕੋ ਰਾਸ਼ਨ ਪਾਣੀ ਹੈਗਾ ਰੋਟੀ ਪਕਾਉਣ ਨੂੰ? ਨਹੀਂ ਤੇ ਫਿਰ ਕਿੱਥ- ਕਿੱਥੋਂ ਖਾ ਰਹੇ ਰੋਟੀ ਤੁਸੀਂ?
ਨਹੀਂ ਹੈਗਾ ਕੁਛ ਨਹੀਂ। ਏਦਾਂ ਹੀ ਮਾੜਾ ਚੰਗਾ, ਮੁੰਡੇ ਦੀ ਲੱਤ ਸੜ ਗਈ ਹੈ ਨਾ।
ਅੱਛਾ।
ਹਾਂਜੀ, ਆਵੇ।
ਪਿੰਡ ਦਾ ਹੀ ਇੱਕ ਮਜ਼ਦੂਰ ਆ ਜਿਹਦਾ ਘਰ ਪਾਣੀ ਵਿੱਚ ਡੁੱਬਿਆ ਪਿਆ ਵਾ, ਖਾਣ ਦੇ ਲਾਲੇ ਪਏ ਆ। ਬੱਚਾ ਜਿਹੜਾ ਇਹਨਾਂ ਦਾ, ਉਹਨੂੰ ਕੋਈ ਹਾਦਸਾ ਹੋ ਗਿਆ, ਉਹਦੀ- ਜਿਹਦਾ ਉਹਦੀ ਲੱਤ ਜਿਹੜੀ ਆ ਉਹ ਉਹ ਜਿਹੜਾ ਅ, ਥੱਲੇ ਜਿਹੜਾ ਵਾ ਕੁਝ ਹਿੱਸਾ ਜਿਹੜਾ ਸ- ਅ, ਜਿਹੜਾ ਵਾ ਸੜ ਗਿਆ ਤੇ ਉਹ ਦੋਹਰੀ ਅ, ਜਿਹੜੀ ਆ ਇੱਕ ਮੁਸ਼ਕਲ ਉਹਦੇ ਨਾਲ ਜੂਝ ਰਹੇ ਆ, ਜਿੱਥੇ ਦਰਿਆ ਦੇ ਬਰਸਾਤ ਦੇ ਪਾਣੀ ਤੇ ਗੁਰਬਤ ਨਾਲ ਜੂਝ ਰਹੇ ਆ। ਇਸ ਵੇਲੇ ਰੋਟੀ ਪਾਣੀ ਦੇ ਵੀ ਉਹਨਾਂ ਨੂੰ ਜਿਹੜੇ ਆ ਲਾ- ਕੀ ਨਾਮ ਤੁਹਾਡਾ? ਊਧਮ ਸਿੰਘ।
ਹਾਂਜੀ।
ਪਿੰਡ ਕਿਹੜਾ ਵਾ?
ਪਿੰਡ ਇਹ- ਹਾਂ।
ਉਹਨਾਂ ਰਖਤਾ। ਤੇ ਇਹ ਘਰ ਆਪਣਾ ਵਾ?
ਹਾਂਜੀ, ਆਪਣਾ।
ਬੱਚੇ ਕਿੱਥੇ ਆ ਤੁਹਾਡੇ?
ਬੱਚੇ ਬੱਚੇ ਵਿਆਹੇ ਦੇ, ਕੋਈ ਦਿਹਾੜੀ ਦਾ ਪੱਕਾ ਕਰਦਾ ਹੈ ਤੇ ਅਗਲੇ ਲਾਗੇ ਨੇ।
ਹਾਂ ਹਾਂ।
ਉਹ ਔਖੀ ਵੇਲੇ ਆਏ ਨੇ ਜਦੋਂ ਨਹੀਂ ਪੇਸ਼ ਗਈ ਸਾਡੀ, ਪਹਿਲਾਂ ਘੱਟ ਵੱਧ ਹੀ ਉਹਨਾਂ ਆਇਆ ਹੈ। ਹਾਂ।
ਅੱਛਾ, ਤੇ ਇਹ ਇੱਥੇ ਹੀ ਇੱਥੇ ਰਹਿੰਦੇ ਹੋ?
ਅਸੀਂ ਇੱਕ ਮਾਲ ਡੰਗਰ ਬੜਾ ਸੀ, ਮੈਂ ਦੇ ਛੱਡਿਆ, ਮੇਰੀ ਵਾਹ ਨਹੀਂ ਰਹੀ।
ਹਾਂ ਹਾਂ।
ਹਾਂ, ਮੈਂ ਮੱਝਾਂ ਇੱਥੇ ਰੱਖੀਆਂ ਹਨ।
ਤਿੰਨ ਸਾਲ ਹੀ ਹੋਏ ਨੇ ਡਿੱਗੇ ਨੂੰ।
ਅੱਛਾ, ਤੇ ਮਾਤਾ ਕੀ ਮੁਸ਼ਕਲ ਆਈ? ਅੱਗੇ ਆ ਜਾਓ ਤੁਸੀਂ ਮਾਤਾ, ਅੱਗੇ ਆ ਜਾਓ, ਅੱਗੇ ਆ ਜਾਓ।
ਹਾਂਜੀ।
ਅ, ਕੀ ਮੁਸ਼ਕਲ ਆਈ ਆ?
ਕੋਈ ਵੀ ਨਹੀਂ, ਮੁਸ਼ਕਲ ਇਹੋ ਹੀ ਆ ਵੀ ਪਾਣੀ ਧਾਣੀ ਦਾ ਬਹੁਤਾ ਹੀ ਜ਼ੋਰ ਪੈ ਗਿਆ ਹੈ ਤੇ ਹੁਣ ਅਸੀਂ ਆਪਾਂ ਮਰਦੇ ਡਿੱਗਦੇ ਇੱਥੇ ਕੱਢਿਆ, ਰਾਤ ਵੀ ਫਾਂਡੇ 'ਚ ਹੀ ਰਹੇ ਆ।
ਅਸੀਂ ਕੱਲ ਤੁਹਾਨੂੰ ਬਾਰਿਸ਼ ਦੇ ਵਿੱਚ ਛਤੜੀ ਲੈ ਕੇ ਇੱਥੇ ਬੈਠੇ ਵੇਖਿਆ ਤੇ ਅਸੀਂ ਇਸ ਕਰਕੇ ਚੱਲ ਕੇ ਆਏ ਆ ਵੀ ਤੁਹਾਨੂੰ ਕੀ ਕੀ ਮੁਸ਼ਕਲ ਆ ਰਹੀ ਆ, ਤੁਸੀਂ ਕੀ ਕੀ ਚਾਹੁੰਦੇ ਹੋ?
ਹਾਂਜੀ।
ਅਸੀਂ ਚਾਹੁੰਦੇ ਹਾਂ ਵੀ ਸਾਡਾ ਕੋਈ ਥਾਂ ਤੇ ਪੱਕੇ ਥਾਂ ਬਣ ਜਾਏ ਸਾਡੇ ਥਾਂ।
ਸਾਨੂੰ ਹੁਣ ਇਹੋ ਹੀ ਆ ਵੀ ਚੱਲ ਹੁਣ ਮਾਈ ਬੁੱਢਾ ਹੈਗਾ, ਕੋਈ ਪੈਲੀ ਨਹੀਂ ਬੰਨਾ ਮਿਹਨਤੀ ਸੀ।
ਇੱਥੇ ਅਸੀਂ ਬਾਰਿਸ਼ ਦੇ ਵਿੱਚ ਭੇਜ ਰਹੇ ਸਾਡੇ ਰਾਤ ਦੀ।
ਹਾਂਜੀ।
ਬਹੁਤ ਹਾਲਤ ਮਾੜੀ।
ਅਸੀਂ ਬਾਰਿਸ਼ ਦੇ ਵਿੱਚ ਭੇਜ ਰਹੇ ਹਾਂ ਸਾਰੇ ਰਾਤ ਇੱਥੇ, ਸਾਨੂੰ ਥਾਂ ਨਹੀਂ ਗਾ ਲੱਭਾ ਚੱਲ।
ਹੂੰ। ਕੋਈ ਸਰਕਾਰ ਵੱਲੋਂ, ਪੰਚਾਇਤ ਵੱਲੋਂ ਕੋਈ ਮਦਦ ਮਿਲੀ ਕਿਸੇ ਨੂੰ ਕੋਈ?
ਅੱਜ ਤੱਕ ਨਹੀਂ ਮਿਲੇ।
ਕੀ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਕੋਈ ਉੱਚਾ ਥਾਂ ਮਿਲ ਜਾਏ, ਸਾਡੇ ਥਾਂ ਥੱਲੇ ਬਣ ਜਾਣ।
ਇਸੇ ਤਰ੍ਹਾਂ ਹੋਰ। ਸੋ ਪਿੰਡ ਫੱਤੂ ਬਰਕਤ ਦੇ ਜਿਹੜੇ ਪਰਿਵਾਰ ਮੀਂਹ ਤੇ ਹੜ੍ਹ ਦੇ ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਨੂੰ ਟੈਂਪਰੇਰੀ ਤੌਰ ਤੇ, ਸਥਾਈ ਤੌਰ ਤੇ ਪਿੰਡ ਦੇ ਅ, ਜਿਹੜਾ ਇੱਕ ਸਕੂਲ ਆ ਉਹਦੇ ਕਮਰਿਆਂ ਦੇ ਵਿੱਚ ਆ ਜਿਹੜਾ ਆਸਰਾ ਦਿੱਤਾ ਗਿਆ ਵਾ। ਇੱਥੇ ਕੁਝ ਪਰਿਵਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਇੱਥੇ ਆ ਕੁਝ ਬੀਬੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਕਦੋਂ ਮੁਸ਼ਕਲ ਆਈ ਆ। ਆ ਮਾਤਾ ਜੀ, ਅ, ਕੀ ਮੁਸ਼ਕਲ ਆਈ ਆ ਤੇ ਕੋਈ ਤੁਹਾਡਾ ਰੋਟੀ ਪਾਣੀ ਦਾ ਪ੍ਰਬੰਧ ਹੋਇਆ?
ਹਾਂਜੀ, ਬਹੁਤ ਪਾਣੀ ਬੇਟੇ ਆਇਆ ਸਾਡੇ, ਬੜਾ ਮੰਦਾ ਹਾਲ ਆ।
ਹੂੰ।
ਤੇ ਪਾਣੀ ਚੋਂ ਅਸੀਂ ਮਸਾਂ ਸਮਾਨ ਕੱਢ ਕੇ ਇੱਥੇ ਲੈ ਕੇ ਆਏ ਹਾਂ ਜੀ।
ਕੋਈ ਖਾਣ ਪੀਣ ਦਾ ਸਮਾਨ ਬਚਿਆ ਕਿ ਜਾਂ ਭਿੱਜ ਗਿਆ?
ਹਾਂਜੀ।
ਖਾਣ ਪੀਣ ਦਾ ਸਮਾਨ ਕੋਈ ਬਚਿਆ ਕਿ ਜਾਂ ਭਿੱਜ ਗਿਆ?
ਮਾੜਾ ਮੋਟਾ ਲਿਆਂਦਾ ਜੀ, ਬਾਕੀ ਉੱਥੇ ਭਿੱਜ ਭੁੱਜ ਗਿਆ।
ਤੇ ਹੁਣ ਕੋਈ ਅ, ਕੋਈ ਚੁੱਲ੍ਹੇ ਦਾ ਜਾਂ ਕੋਈ ਹੋਰ ਕੋਈ ਪ੍ਰਬੰਧ ਹੋਇਆ ਇੱਥੇ?
ਮਾੜਾ ਮੋਟਾ ਲਿਆਂਦਾ ਜੀ।
ਰੋਟੀ ਪਾਣੀ ਕਿੱਦਾਂ ਪਕਾਉਂਦੇ?
ਬੇਟੇ ਉੱਚਾ ਸੁਣਦਾ ਮੈਨੂੰ।
ਅ, ਭੈਣ ਜੀ, ਕਿਵੇਂ ਰੋਟੀ ਪਾਣੀ ਦਾ ਕਰਦੇ ਹੋ?
ਭਾਜੀ, ਮੁਸ਼ਕਲ ਹੀ, ਬਹੁਤ ਮੁਸ਼ਕਲ ਸਾਨੂੰ। ਰੋਟੀ ਪਾਣੀ ਦੀ ਬੜੀ ਮੁਸ਼ਕਲ ਵਾ ਤੇ ਲੀੜਾ ਕ- ਸਾਰਾ ਸਾਡਾ ਸਮਾਨ ਸਮੂਨ ਸਾਰਾ ਭਿੱਜ ਭੁੱਜ ਗਿਆ ਵਾ, ਕੱਪੜੇ ਕੁਪੜੇ ਤੇ ਵੀ ਬੜੀ ਮੁਸ਼ਕਲ ਸਾਨੂੰ। ਸਾਡਾ ਕੋਈ ਸੋਚੋ ਵੀ।
ਨਹੀਂ, ਤੁਸੀਂ ਸਰਕਾਰ ਦੇ ਕੋਲੋਂ ਰਾਸ਼ਨ ਪਾਣੀ ਤੋਂ ਇਲਾਵਾ ਹੋਰ ਕੀ ਕੀ ਮੰਗ ਕਰਦੇ?
ਸਾਡੀ ਹੈਲਪ ਕਰਨ ਸਰਕਾਰ।
ਨਹੀਂ, ਤੁਹਾਡੇ ਘਰ ਬਚੇ ਆ, ਉਹ ਤੇ ਨਹੀਂ ਟੁੱਟੇ?
ਘਰ ਅੰਦਰ ਵੀ ਮਾੜੀ ਹਾਲਤ ਹੀ ਆ।
ਬੇਟਾ, ਪਾਣੀ ਖਲੋਤਾ।
ਡਿੱਗਣ ਹੀ ਵਾਲੇ ਹਿਸਾਬ ਨਾਲ।
ਹਾਂਜੀ,
ਪਾਣੀ ਖਲੋਤਾ ਉੱਥੇ ਬੜਾ।
ਘਰਾਂ ਦੇ ਵਿੱਚ
ਇਹਨਾਂ ਨਾਲ ਪਾਣੀ ਖਲੋਤਾ ਉੱਥੋਂ ਮਹਾ ਸਮਾਨ ਜਿਹਾ ਥੋੜਾ ਜਿਹਾ ਰੋਟੀ ਪਾਣੀ ਲਿਆਂਦਾ ਜੋ ਕੱਢ ਕੇ ਮਾੜਾ।
ਸੋ ਬਜ਼ੁਰਗ ਮਾਤਾ ਤੇ ਉਹਨਾਂ ਦੀ ਨੂੰਹ ਆ, ਉਹ ਕਹਿੰਦੇ ਆ ਕਿ ਬੜੀ ਮੁਸ਼ਕਲ ਨਾਲ ਥੋੜਾ ਬਹੁਤਾ ਸਮਾਨ ਜਿਹੜਾ ਕੱਢਿਆ ਵਾ, ਪਰ ਬਰਸਾਤ ਦਾ ਪਾਣੀ ਤੇ ਦਰਿਆ ਦਾ ਜਿਹੜਾ ਪਾਣੀ ਇਧਰਲੇ ਪਾਸੇ ਘਰਾਂ ਦੇ ਵਿੱਚ ਆਇਆ, ਉਹ ਤੇ ਚੱਲਦਿਆਂ ਬਹੁਤ ਵੱਡੀ ਮੁਸ਼ਕਲ ਆ। ਸੋ ਉਹਨਾਂ ਦਾ ਇਹੀ ਅਪੀਲ ਆ, ਜਿਵੇਂ ਪਹਿਲਾਂ ਵੀ ਕੁਝ ਜਿਹੜੇ ਮਜ਼ਦੂਰੀ ਕਰਨ ਵਾਲੇ ਪਰਿਵਾਰ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਮਜ਼ਦੂਰੀ ਕਿਤੇ ਮਿਲ ਨਹੀਂ ਰਹੀ ਮੀਂਹ ਦੇ ਵਿੱਚ, ਤੇ ਉੱਪਰੋਂ ਜਿਹੜੀ ਮਾਰ ਪਈ ਆ ਬਰਸਾਤ ਦੀ, ਉਹਦੇ ਕਾਰਨ ਜਿਹੜੇ ਆ ਉਹਨਾਂ ਦੀ ਰੋਜੀ ਰੋਟੀ ਵੀ ਔਖੀ ਹੋ ਗਈ ਆ। ਹੁਣ ਦੇਖਦੇ ਆ ਕਿ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਇਹਨਾਂ ਪੀੜਤ ਲੋਕਾਂ ਦੀ ਕੀ ਮਦਦ ਕਰਦਾ। ਕਲਮ ਨਿਊਜ਼ ਲਈ ਗੁਰਦਾਸਪੁਰ ਦੇ ਪਿੰਡ ਫੱਤੂ ਬਰਕਤ ਤੋਂ ਕੁਲਦੀਪ ਸਿੰਘ ਜਾਫਲਪੁਰ।